ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਆਪਾਂ ਗੱਲ ਕਰਾਂਗੇ ਜੋ PSSSB clerk and ਹੋਰ ਵੱਧ ਵੈਕੈਂਸੀਆਂ ਦੇ ADMIT CARD ਆਏ ਹਨ, ਉਹਨਾਂ ਬਾਰੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਭ ਤੋਂ ਪਹਿਲਾਂ ਤੁਸੀਂ Google ਤੇ ਜਾ ਕੇ PSSSB ਲਿਖ ਕੇ ਸਰਚ ਕਰ ਲੈਣਾ ਹੈ। ਜੋ ਤੁਸੀਂ ਸਰਚ ਕਰੋਗੇ, ਸਭ ਤੋਂ ਪਹਿਲੀ ਵੈਬਸਾਈਟ ਹੋਊਗੀ PSSSB Punjab government, ਇਸ ਤੇ ਕਲਿੱਕ ਕਰ ਲੈਣਾ ਹੈ। ਉਸ ਤੋਂ ਬਾਅਦ ਤੁਹਾਡੇ ਕੋਲ ਸਲਾਈਡ ਓਪਨ ਹੋ ਜਾਵੇਗੀ, ਤਾਂ ਸਭ ਤੋਂ ਉੱਪਰ ਡਾਊਨਲੋਡਸ ਤੇ ਲਿਖਿਆ ਹੋਊਗਾ, ਉਸ ਤੇ ਕਲਿੱਕ ਕਰਕੇ ਜਦੋਂ ਤੁਸੀਂ ਥੱਲੇ ਕਰੋਗੇ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਹੋਊਗਾ ਐਡਵਰਟਾਈਜ਼ਮੈਂਟ ਨੰਬਰ 05 2024 ਵਾਲਾ, ਇਸ ਤੇ ਕਲਿੱਕ ਕਰ ਲੈਣਾ ਹੈ। ਜੋ ਵੀ ਐਗਜ਼ਾਮ ਦੇ ADMIT CARD ਆਏ ਹਨ, ਉਹ ਸਾਰੇ ਉੱਪਰ ਮੈਂਸ਼ਨ ਕੀਤੇ ਹੋਏ ਹਨ। ਇਹ ਜਿਨ੍ਹਾਂ ਨੇ ਫਾਰਮ ਭਰੇ, ਉਹ ਸਾਰੇ। ਇਸ ਤੇ ਕਲਿੱਕ ਕਰਕੇ ਤੁਸੀਂ ਥੱਲੇ ਡਾਊਨਲੋਡ ADMIT CARD ਤੇ ਐਪਲੀਕੇਸ਼ਨ ਨੰਬਰ ਨਾਲ ਕਲਿੱਕ ਕਰ ਲੈਣਾ ਹੈ, ਗ੍ਰੀਨ ਵਾਲੇ ਤੇ। ਉਸ ਤੋਂ ਬਾਅਦ ਤੁਸੀਂ ਆਪਣਾ application number, date of birth ਭਰ ਕੇ ਜਨਰੇਟ ADMIT CARD ਕਰ ਲੈਣਾ ਹੈ, ਜੋ ਤੁਹਾਡਾ ADMIT CARD generate ਹੋ ਜਾਵੇਗਾ। ਇਸ ਤੇ ਸਿਰਫ ਪਲੇਸ ਬਾਰੇ ਦੱਸਿਆ ਹੈ, ਜੋ ਪੂਰੀ ਪ੍ਰੋਪਰ ਡਿਟੇਲ ਹੈ, ਤੁਹਾਨੂੰ 20 ਤਰੀਕ ਨੂੰ ਦੂਰੀ ਵਾਰੀ ਇਸ ਸਾਈਟ ਤੇ ਵਿਜ਼ਿਟ ਕਰਨਾ ਪਊਗਾ ਤੇ ਪ੍ਰੋਪਰ ਡਾਊਨਲੋਡ ਤੁਸੀਂ ਕਰ ਸਕਦੇ ਹੋ ਕਿੱਥੇ ਤੁਹਾਡਾ ਪੇਪਰ ਆਇਆ, ਕਿਹੜੀ ਲੋਕੇਸ਼ਨ ਤੇ ਆਇਆ ਹੈ। ਅੱਜ ਸਿਰਫ ਸ਼ਹਿਰ ਦੱਸੇ ਹਨ। ਤੇ thank you, video ਵੇਖਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ। Thank you.